ਦੋ ਤਿੰਨ ਵਾਰ ਨਾ ਲਾਈਵ ਖਰਾਬ ਹੋ ਗਿਆ, ਪਤਾ ਨਹੀਂ ਕੀ ਅੱਜ ਪ੍ਰੋਬਲਮ ਆ ਰਹੀ ਸਿਗਨਲ ਦੀ ਜਾਂ ਕੋਈ ਮਾਈਕ ਵਗੈਰਾ ਦੀ ਸ਼ਾਰਟੇਜ ਹੈ। ਤੇ ਮੈਂ ਤੁਹਾਨੂੰ ਇਹ ਕਹਿ ਰਿਹਾ ਸੀਗਾ ਕਿ ਵਿਧਾਨ ਸਭਾ ਦੇ ਵਿੱਚ ਤਾਂ ਸਪੀਕਰ ਨੇ, ਕੁਲਤਾਰ ਸੰਧਵਾਂ ਨੇ ਮੇਰੀ ਆਵਾਜ਼ ਨੂੰ ਕੁਚਲ ਕੇ ਰੱਖਤਾ ਵਾ ਔਰ ਮੁਕੰਮਲ ਤੌਰ ਤੇ ਉੱਤੇ ਪਾਬੰਦੀ ਲਾਤੀ ਆ ਕਿ ਖਹਿਰੇ ਨੂੰ ਹਰਗਿਜ਼ ਨਹੀਂ ਬੋਲਣ ਦੇਣਾ। ਫਿਰ ਮੇਰੇ ਕੋਲ ਹੁਣ ਆਪਸ਼ਨ ਹੋਰ ਕੀ ਬਚਦੀ ਹੈ ਕਿ ਮੈਂ ਡਾਇਰੈਕਟਲੀ ਪੰਜਾਬ ਦੇ ਲੋਕਾਂ ਦੇ ਨਾਲ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ ਜੋ ਮੇਰੇ ਵਿਚਾਰ ਨੇ ਔਰ ਖਾਸ ਤੌਰ ਤੇ ਜਿਹੜਾ ਕੱਲ੍ਹ ਬਜਟ ਪੇਸ਼ ਹੋਇਆ, ਉਹਦੇ ਤੇ ਮੈਂ ਆਪਣੀ ਪ੍ਰਤੀਕਿਰਿਆ ਦੇ ਸਕਾਂ, ਆਪਣੇ ਵਿਚਾਰ ਰੱਖ ਸਕਾਂ। ਜਿਹੜਾ ਕੱਲ੍ਹ ਬਜਟ ਪੇਸ਼ ਹੋਇਆ ਨਾ, ਇਹ ਰੂਟੀਨ ਜਿਵੇਂ ਅਫਸਰ ਬਣਾਉਂਦੇ ਨੇ, ਬਾਬੂ ਬੈਠੇ ਨੇ ਸੈਕਟਰੀਏਟ 'ਚ, ਇਹਦੇ 'ਚ ਪੋਲੀਟੀਕਲ ਲੀਡਰਸ ਦੀ ਮਾਈਂਡ ਐਪਲੀਕੇਸ਼ਨ ਬਹੁਤ ਨਾਮਾਤਰ ਹੁੰਦੀ ਆ। ਬਜਟ ਤਾਂ ਪੇਸ਼ ਹੋਇਆ 2.5 ਲੱਖ ਕਰੋੜ ਰੁਪਏ ਦਾ, ਲੇਕਿਨ ਮੈਂ ਜਿਹੜੇ ਪ੍ਰਮੁੱਖ ਤਿੰਨ, ਚਾਰ, ਪੰਜ ਬਿੰਦੂ ਨੇ ਜਿਹੜੇ, ਉਹਨਾਂ ਤੇ ਤੁਹਾਡੇ ਨਾਲ ਚਰਚਾ ਕਰਨੀ ਆ। ਸਭ ਤੋਂ ਪਹਿਲਾਂ ਵੱਡੀ ਗੱਲ ਹੈ ਕਿ ਜਿਹੜਾ ਇਹਨਾਂ ਨੇ 1000 ਰੁਪਇਆ ਹਰ ਮਹੀਨੇ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਔਰਤਾਂ ਨੇ ਮੰਗਿਆ ਨਹੀਂ ਸੀ ਪੰਜਾਬ ਦਿਆਂ ਨੇ, ਲੇਕਿਨ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਇੱਕ, "ये तो आम आदमी पार्टी की गारंटी है।" 3 ਸਾਲ ਹੋ ਗਏ ਮੇਰੇ ਵੀਰੋ, ਇੱਕ ਨਵਾਂ ਪੈਸਾ ਔਰਤਾਂ ਦੇ ਅਕਾਊਂਟ ਵਿੱਚ ਨਹੀਂ ਪਾਇਆ ਜੀ। ਅੱਗੇ ਤੁਸੀਂ ਆ ਜਾਓ, ਜਿਹੜਾ ਅਤਿਸ਼ੀ ਹੈ ਇਹਨਾਂ ਦੀ ਲੀਡਰ ਆਫ ਆਪੋਜੀਸ਼ਨ ਦਿੱਲੀ ਦੇ ਵਿੱਚ, ਹਲੇ ਮੇਰੇ ਖਿਆਲ ਇੱਕ ਹਫ਼ਤਾ ਬਣਿਆ ਨੂੰ ਹੋਈ ਸਰਕਾਰ ਦਿੱਲੀ ਦੀ ਬੀਜੇਪੀ ਦੀ, ਉਦੋਂ ਹੀ ਸ਼ੋਰ ਮਚਾਉਣ ਲੱਗ ਗਈ ਕਿ ਤੁਸੀਂ 2500 ਰੁਪਇਆ उनके ਅਕਾਊਂਟ में क्यों नहीं डाल रहे? ਦੋਗਲੇ ਚਿਹਰੇ, ਦੋਗਲੀ ਨੀਤੀ, ਤਾਈਓ ਮੈਂ ਇਹਨਾਂ ਦਾ ਨਾਮ ਫਰਜ਼ੀ ਇਨਕਲਾਬੀ ਰੱਖਿਆ। ਅੱਗੇ ਆ ਗਿਆ ਜੀ ਕਰਜ਼ੇ ਦਾ। ਮੈਂ ਬਹੁਤ ਅੱਛੀ ਤਰ੍ਹਾਂ ਰਿਸਰਚ ਕੀਤਾ ਵਾ ਕਰਜ਼ੇ ਦਾ, ਜਿਹੜਾ ਕਿਵੇਂ ਕਿਵੇਂ ਵਧਿਆ, ਕਿਹੜੇ ਕਿਹੜੇ ਸਾਲ ਦੇ ਵਿੱਚ। ਇਸ ਤਰ੍ਹਾਂ ਹੋਇਆ ਕਿ ਕਰਜ਼ਾ ਇੱਕ ਬਹੁਤ ਵੱਡਾ ਇਸ਼ੂ ਆ ਪੰਜਾਬ ਦਾ, ਕਿਉਂਕਿ ਐਡੇ ਵੱਡੇ ਕਰਜ਼ੇ ਦੀ ਪੰਡ ਦੇ ਹੇਠ ਤੁਸੀਂ ਕੋਈ ਪਾਇਦਾਰ ਤਰੱਕੀ ਨਹੀਂ ਕਰ ਸਕਦੇ। ਕਰਜ਼ਾ ਕਦੋਂ ਚੜ੍ਹਿਆ? 1985 ਚ ਮੈਂ ਕਾਲਜ ਪੜ੍ਹਦਾ ਸੀ। ਪੰਜਾਬ ਦੇ ਸਿਰ ਤੇ ਇੱਕ ਨਵੇਂ ਪੈਸੇ ਦਾ ਕਰਜ਼ਾ ਸੀ, ਇੱਕ ਨਵੇਂ ਪੈਸੇ ਦਾ, ਰੈਵਨਿਊ ਸਰਪਲਸ ਸਟੇਟ ਸੀਗੀ। ਪਹਿਲੀ ਵਾਰ ਕਰਜ਼ਾ ਚੜ੍ਹਿਆ 1992 ਦੇ ਵਿੱਚ, ਜਦੋਂ ਮਿਲੀਟੈਂਸੀ ਆਈ ਪੰਜਾਬ 'ਚ। ਕੇਂਦਰ ਸਰਕਾਰ ਨੇ ਜੋ ਫੌਜਾਂ, ਅਮਲਾ, ਸੀਆਰਪੀ, ਬੀਐਸਐਫ, ਜਿੰਨਾ ਉਹਦਾ ਖਰਚਾ ਸੀ, ਉਹ ਸਾਡੇ ਸਿਰ ਮੜ੍ਹ ਦਿੱਤਾ। ਲੜਾਈ ਤਾਂ ਸਮਝ ਲਓ ਕਿ ਕਹਿ ਰਹੇ ਸੀ ਕਿ ਦੇਸ਼ ਲੜ ਰਿਹਾ ਵਾ ਮਿਲੀਟੈਂਟਸ ਨਾਲ, ਲੇਕਿਨ ਕਰਜ਼ਾ ਸਾਡੇ ਸਿਰ ਦੇ ਉੱਤੇ ਸਾਰਾ ਮੜ੍ਹ ਦਿੱਤਾ। ਉਦਣ ਤੋਂ ਕੰਮ ਸ਼ੁਰੂ ਹੋ ਗਿਆ। ਪਿਛਲੇ 30 ਸਾਲਾਂ 'ਚ, ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ 30 ਸਾਲਾਂ ਵਿੱਚ ਕਿੰਨਾ ਕਰਜ਼ਾ ਮੇਰੇ ਵੀਰੋ ਚੜ੍ਹਿਆ? ਮੋਟੇ ਤੌਰ ਤੇ 3 ਲੱਖ ਕਰੋੜ ਰੁਪਏ ਦਾ। ਇਹਦਾ ਮਤਲਬ ਹੈ ਕਿ ਹਰ 10 ਸਾਲ ਬਾਅਦ 1 ਲੱਖ ਕਰੋੜ ਦਾ ਇਜ਼ਾਫਾ ਹੁੰਦਾ ਸੀਗਾ। ਇਹਨਾਂ ਪਿਓ ਦੇ ਪੁੱਤਾਂ ਨੇ, ਜਿਹੜੇ ਕਹਿੰਦੇ ਸੀ ਅਸੀਂ ਇਮਾਨਦਾਰ, ਕੱਟੜ ਇਮਾਨਦਾਰਾਂ ਦੀ ਪਾਰਟੀ ਆ, ਇਹਨਾਂ ਨੇ ਪਿਛਲੇ 3 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਚਾੜ੍ਹਿਆ। ਮਤਲਬ ਜਿਹੜਾ 1 ਲੱਖ ਕਰੋੜ 10 ਸਾਲ 'ਚ ਵਧਦਾ ਸੀ ਕਰਜ਼ਾ, ਉਹ ਇਹਨਾਂ ਨੇ ਪਿਛਲੇ 3 ਸਾਲਾਂ ਵਿੱਚ 1 ਲੱਖ ਕਰੋੜ ਦਾ ਕਰਜ਼ਾ ਚਾੜ੍ਹ ਦਿੱਤਾ। ਔਰ ਯਾਦ ਹੋਊਗਾ ਅੱਛੀ ਤਰ੍ਹਾਂ ਕੇਜਰੀਵਾਲ ਕੀ ਕਹਿੰਦਾ ਸੀਗਾ ਜਦੋਂ ਗਾਰੰਟੀਆਂ ਦੇਣੀਆਂ ਸੀ ਇਲੈਕਸ਼ਨ ਤੋਂ ਪਹਿਲਾਂ, ਉਹਨਾਂ ਨੇ ਪੁੱਛਿਆ ਪੱਤਰਕਾਰਾਂ ਨੇ ਕਿ ਪੈਸੇ ਕਿੱਥੋਂ ਕੱਢ ਕੇ ਲਿਆਓਗੇ, 1000 ਰੁਪਇਆ, ਬਿਜਲੀ ਮੁਫਤ, ਫਲਾਨਾ ਢਿਮਕਾਨਾ। ਕਹਿੰਦਾ, "एक तो 20,000 करोड़ की गैर कानूनी माइनिंग होती पंजाब में, उसको मैं बंद करूंगा और हर साल 20,000 करोड़ का उसका डालूंगा।
34,000 ਕਰੋੜ ਕਹਿੰਦਾ ਕਿ ਬਜਟ ਵਿੱਚ ਚੋਰੀ ਹੁੰਦੀ, ਹਾਲਾਂਕਿ ਉਹ ਬਿਲਕੁਲ ਇੱਕ ਘਟੀਆ ਝੂਠ ਸੀ ਕੇਜਰੀਵਾਲ ਦਾ, ਇਹਨੂੰ ਪਤਾ ਹੋਵੇ, ਅਫਸਰ ਰਿਹਾ ਆਪ। 75% ਤਾਂ ਸਾਡੇ ਪੰਜਾਬ ਦਾ ਬਜਟ ਕਮਿਟਡ ਐਕਸਪੈਂਡੀਚਰ ਹੈ, ਮਤਲਬ ਸੈਲਰੀਜ਼, ਪੈਨਸ਼ਨਸ, ਵਿਆਜ ਦੀ ਅਦਾਇਗੀ, ਹੋਰ ਜਿਹੜੇ ਕਰਜ਼ੇ ਲਏ ਗਏ ਨੇ ਉਹਦੀ ਅਦਾਇਗੀ, ਮੁਫਤ ਬਿਜਲੀ ਦੀ ਸਬਸਿਡੀ, ਐਟਸੈਟਰਾ ਐਟਸੈਟਰਾ। ਮਤਲਬ 75% ਕਮਿਟਡ ਐਕਸਪੈਂਡੀਚਰ ਹੈ, ਪਰ ਚਲੋ ਝੂਠ ਬੋਲਤਾ ਉਹਨੇ।